Khalsa ਖੁਦ ਫਰੀਦਕੋਟ ਪਹੁੰਚਿਆ ਹੈ, ਗੱਲਬਾਤ ਕਰਦੇ ਹਾਂ। ਸਰਬਜੀਤ ਜੀ, ਕਿਵੇਂ ਹੈ? ਅੰਦਰੋਂ ਮਨ ਖੁਸ਼ ਹੈ? ਦਿਲਾਂ ਦੀਆਂ ਧੜਕਣਾਂ ਕਿਵੇਂ ਹੈ?
ਖੁਸ਼ ਤਾਂ ਬਹੁਤ ਹੈ ਜੀ, ਤੇ ਲੀਡ ਵੀ ਕਰਦੇ ਪਏ ਐ। ਅੱਗੇ ਮਹਾਰਾਜ ਨੇ ਵਡਿਆਈ ਦੇਣੀ ਹੈ। ਹਾਂ ਮਹਾਰਾਜ।
ਨੀਂਦ ਸੌਖੀ ਆਈ ਰਾਤ ਫਿਰ ਪੂਰੀ?
ਹਾਂ, ਪੂਰੀ ਨੀਂਦ ਬਹੁਤ ਵਧੀਆ ਆਈ। ਐ ਤਾਂ ਉਮੀਦ ਬਹੁਤ ਹੈ, ਚਾਂਸ ਤਾਂ ਆਪਣਾ ਹੀ ਹੈ ਸਭ ਤੋਂ ਵੱਧ।
ਮਨ 'ਚ ਕੀ ਸੋਚ ਰਹੇ ਆ, ਜਿੱਤ ਸੋਚ ਰਹੇ ਆ ਜਾਂ ਲੀਡ ਸੋਚ ਰਹੇ ਆ, ਕਿੰਨੀ ਆਊਗੀ?
ਮਨ 'ਚ ਤਾਂ ਐ ਆ ਵੀ ਵੀ ਲੀਡ ਲੱਖ ਕੁ ਦੀ ਆਉਣੀ ਚਾਹੀਦੀ ਹੈ ਜੀ। ਹਾਂ।
ਚਾਹੀਦੀ ਹੈ ਕਿ ਆਊਗੀ?
ਦੋ ਦੋ ਲੱਖ ਦੀ ਆਊ ਜੀ।
ਹੁਣ ਇਹ ਤਾਂ ਮਾਂ ਮੈਂ ਕਹੀ ਤਾਂ ਜਾਂਦਾ ਵੀ ਵਡਿਆਈ ਤਾਂ ਮਹਾਰਾਜ ਹੱਥ ਹੈ।
ਭੈਣ ਜੀ, ਤੁ- ਤੁਹਾਡੇ ਕੀ ਵਿਚਾਰ ਹੈ?
ਜਿਸ ਹਿਸਾਬ ਨਾਲ ਸੰਗਤ ਦਾ ਸਹਿਯੋਗ ਸੀ, ਮੈਨੂੰ ਲੱਗਦਾ ਲੀਡ ਜਾਊਗੀ ਆਪਣੀ। ਹਾਂਜੀ।
ਤੁਸੀਂ ਬੜਾ ਜ਼ੋਰ ਲਾਇਆ ਹੈ ਸ਼ੁਰੂ ਤੋਂ ਲੈ ਕੇ।
ਦੇਖੋ ਜੀ, ਸਾਰਿਆਂ ਤੋਂ ਵਧੀਆ ਕੈਂਡੀਡੇਟ ਮਿਲੇ ਨੇ ਅ, ਫਰੀਦਕੋਟ ਹਲਕੇ ਨੂੰ, ਨੌਜਵਾਨ ਨੇ, ਉਹਨਾਂ ਦੇ ਪਰਿਵਾਰ ਦੀ ਬੜੀ ਵੱਡੀ ਕੁਰਬਾਨੀ ਹੈ ਤੇ ਪੰਜ- ਇਸ ਹਲਕੇ ਦੇ ਵੋਟਰਾਂ ਨੇ ਵੀ ਕੋਈ ਕਮੀ ਨਹੀਂ ਛੱਡੀ ਇਹਨਾਂ ਨੂੰ ਦੇਣ ਚੋਂ। ਤੁਹਾਡਾ ਪ੍ਰੈਸ ਦਾ ਬੜਾ ਸਹਿਯੋਗ ਰਿਹਾ, ਬੜੀ ਮਤਲਬ ਨਿਰਪੱਖ ਕਵਰੇਜ ਦਿੱਤੀ ਹੈ, ਤਾਂ ਉਸ ਹਿਸਾਬ ਨਾਲ ਰੁਝਾਨ ਵੀ ਆ ਰਹੇ ਨੇ, ਤੋ ਮੈਂ ਸਮਝਦਾ ਕਿ ਬੜੀ ਵੱਡੀ ਲੀਡ ਨਾਲ ਸਰਦਾਰ ਸਰਬਜੀਤ ਸਿੰਘ ਜਿੱਤਣਗੇ।
ਤਾਂ ਸੁਣਿਆ ਤੁਹਾਨੂੰ ਤੁਸੀਂ, ਸਰਬਜੀਤ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਉਹਨਾਂ ਦੀ ਜਿੱਤ ਪੱਕੀ ਹੈ। ਤਾਂ ਲੀਡ ਲੱਖ ਦੇ ਕਰੀਬ ਹੈ, ਜਿਹੜੀ ਇੱਕ ਲੱਖ ਅ, ਦੀ ਜਿਹੜੀ ਵੀ ਲੀਡ ਜਿਹੜੀ ਆਉਣ ਵਾਲੀ ਅ, ਸਮੇਂ ਦੇ ਵਿੱਚ ਆ ਸਕਦੀ ਹੈ ਉਹਨਾਂ ਨੂੰ। ਤਾਂ ਬੜੇ ਅ, ਜਿਹੜੇ ਖੁਸ਼ ਦਿਖਾਈ ਦੇ ਰਹੇ ਨੇ। ਤਾਂ ਹਰ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਹਰ ਅਪਡੇਟ D five channel Punjabi ਤੇ ਦਿਖਾਉਂਦੇ ਰਵਾਂਗੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।